ਫਾਜ਼ਿਲਕਾ ਵਿੱਚ ਬੀਤੀ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨਾਲ ਜਿੱਥੇ ਇੱਕ ਪਾਸੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ, ਉੱਥੇ ਹੀ ਦੂਜੇ ਪਾਸੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਵੀ ਉਠਾਉਣੀ ਪਈ। ਇਸ ਬਾਰਿਸ਼ ਤੋਂ ਬਾਅਦ ਸ਼ਹਿਰ ਵਿੱਚ ਕਈ ਥਾਵਾਂ ਤੇ ਪਾਣੀ ਭਰ ਗਿਆ, ਜਿਸ ਤੋਂ ਬਾਅਦ ਸੀਵਰੇਜ ਸਿਸਟਮ ਦੀ ਪੋਲ ਵੀ ਖੁੱਲ੍ਹ ਕੇ ਸਾਹਮਣੇ ਆਈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਫਾਜ਼ਿਲਕਾ ਦਾ ਅੰਡਰਬ੍ਰਿਜ ਪਾਣੀ ਨਾਲ ਭਰ ਗਿਆ, ਜਿਸ ਕਾਰਨ ਇੱਥੋਂ ਗੁਜ਼ਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪਈ ਅਤੇ ਕੁਝ ਲੋਕਾਂ ਨੂੰ ਵਾਪਸ ਜਾਣ ਲਈ ਮਜਬੂਰ ਵੀ ਹੋਣਾ ਪਿਆ, ਜਿਸ ਕਾਰਨ ਉਹਨਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਬੁੱਧਵਾਰ ਨੂੰ ਵੀ ਮੌਸਮ ਕੁਝ ਇਸੇ ਤਰ੍ਹਾਂ ਦਾ ਹੀ ਰਿਹਾ ਅਤੇ ਰੁਕ-ਰੁਕ ਕੇ ਬਾਰਿਸ਼ ਹੁੰਦੀ ਰਹੀ। ਉਧਰ ਨਗਰ ਕੌਂਸਲ ਫਾਜ਼ਿਲਕਾ ਦੇ ਸੰਬੰਧਿਤ ਅਧਿਕਾਰੀਆਂ ਨੇ ਕਿਹਾ ਹੈ ਕਿ ਅੰਡਰਬ੍ਰਿਜ ਸਮੇਤ ਸ਼ਹਿਰ ਦੀਆਂ ਬਾਕੀ ਥਾਵਾਂ ਤੇ ਜਮ੍ਹਾਂ ਹੋਏ ਬਾਰਿਸ਼ ਦੇ ਪਾਣੀ ਦੀ ਨਿਕਾਸੀ ਦਾ ਜਲਦੀ ਹੱਲ ਕਰ ਦਿੱਤਾ ਜਾਵੇਗਾ।
ਬਾਉਂਡਰੀ ਤੋਂ ਪਾਣੀ ਵਾਧੂ ਜਮ੍ਹਾਂ ਹੋ ਗਿਆ, ਇਸ ਕਰਕੇ ਸਾਨੂੰ ਆਉਣ ਜਾਣ ਨੂੰ ਬੜੀ ਦਿੱਕਤ ਹੋ ਰਹੀ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਜਲਦੀ ਜਲਦੀ ਪਾਣੀ ਦੀ ਨਿਕਾਸੀ ਕੀਤੀ ਜਾਵੇ ਤਾਂ ਜੋ ਕਿ ਦਿੱਕਤ ਨਾ ਹੋਵੇ ਆਉਣ ਜਾਣ ਵਾਲਿਆਂ ਨੂੰ। ਹਾਂਜੀ, ਬਿਲਕੁਲ, ਮੈਂ ਤਾਂ ਆਪ ਵਾਪਸ ਜਾ ਰਿਹਾ ਸੀ ਦੇਖ ਕੇ। ਇਸ ਕਰਕੇ ਵਾਧੂ ਪਾਣੀ ਵਿੱਚ ਮੋਟਰਸਾਈਕਲ ਲੰਘਣਾ ਬੜਾ ਮੁਸ਼ਕਿਲ ਹੈ ਤੇ ਕਾਰ ਕੂਰ ਵੀ ਨੇ ਬੜੀ ਮੁਸ਼ਕਿਲ ਨਾਲ ਨਿਕਲ ਰਹੇ ਨੇ। ਤਾਂ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਮਸਲਾ ਹੱਲ ਕੀਤਾ ਜਾਵੇ। ਹਰ ਵਾਰ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਐਵੇਂ ਭਰਿਆ ਰਹਿੰਦਾ ਹੈ ਤੇ ਨਾ ਕੋਈ ਨਿਕਾਸੀ ਹੈ, ਨਾ ਕੋਈ ਗੱਲ। ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ।
ਤੇ ਪਾਣੀ ਕਢਾਉਣਾ ਚਾਹੀਦਾ ਯਾਰ, ਲੰਘਣ ਨਾਲ ਰੋਕ ਟੋਕ ਹੁੰਦੀ ਹੈ। ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਬਹੁਤ ਪਰੇਸ਼ਾਨੀ ਹੋ ਜਾਂਦੀ ਹੈ, ਮੋਟਰਸਾਈਕਲ ਬੰਦ ਹੋ ਜਾਂਦਾ ਵਿੱਚ ਕਈ ਵਾਰੀ। ਲੰਘਦੇ ਆ ਧੱਕੇ ਤੋੜੇ ਨਾਲ ਲੰਘਾਣੇ ਆ, ਐਵੇਂ ਤਾਂ ਲੰਘਦੇ ਨਹੀਂ ਆ। ਕਈ ਹਟ ਜਾਂਦੇ ਜਿਹਨਾਂ ਨੂੰ ਨਹੀਂ ਲੰਘਦਾ, ਹਟ ਜਾਂਦੇ ਆ। ਹੋਣਾ ਚਾਹੀਦਾ ਇਹਦਾ ਪਾਣੀ ਨਿਕਲਣਾ ਚਾਹੀਦਾ।
ਪਾਣੀ ਬਹੁਤ ਹੈ ਜੀ, ਨਿਕਲਿਆ ਨਹੀਂ ਜਾ ਰਿਹਾ, ਵਾਪਸੀ ਜਾ ਰਹੇ ਹੈ ਜੀ।
ਕਿੰਨਾ ਕੁ ਪਾਣੀ ਜਮ੍ਹਾਂ ਹੋਏਗਾ?
ਪਾਣੀ ਤਾਂ ਕਾਫੀ ਹੈ ਜੀ, ਉਹ ਉੱਪਰ ਤੱਕ ਆ ਰਿਹਾ ਜੀ।
ਦੋ ਤਿੰਨ ਤਿੰਨ ਫੁੱਟ ਹੋਏਗਾ?
ਹਾਂਜੀ, ਦੋ ਢਾਈ ਫੁੱਟ ਹੋਏਗਾ ਜੀ।
ਤੇ ਪਹਿਲਾਂ ਵੀ ਇਸ ਵਾਰ ਜਮ੍ਹਾਂ ਹੋ ਜਾਂਦਾ?
ਹਾਂਜੀ, ਪਹਿਲੇ ਵੀ ਹੁੰਦਾ ਹੈ ਜੀ, ਹਰ ਵਾਰੀ ਹੁੰਦਾ ਹੈ। ਜਦੋਂ ਆਉਂਦਾ ਹੈ ਸਾਰਾ ਅੰਡਰਬ੍ਰਿਜ ਡੁੱਬ ਜਾਂਦਾ ਹੈ।
ਨਿਕਾਸੀ ਦਾ ਕੋਈ ਹੱਲ ਕੀਤੀ ਜਾਵੇ।
ਇਹਦਾ ਮਸਲਾ ਹੱਲ ਕੀਤਾ ਜਾਵੇ, ਕੋਈ ਨਿਕਾਸੀ ਦੀ ਕੀਤੀ ਜਾਵੇ।
ਸ਼ਹਿਰ ਜਿਹੜੀ ਬਰਸਾਤ ਹੈਗੀ ਹੈ, ਇਹ ਕੋਈ ਇਨਸਾਨ ਦੇ ਹੱਥ ਨਹੀਂ, ਇਹ ਪਰਮਾਤਮਾ ਦੀ ਕੁਦਰਤ ਦਾ ਨਿਯਮ ਹੈ, ਕੁਦਰਤ ਦਾ ਕੰਮ ਹੈ ਨਾ। ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਹਾਂ, ਅਸੀਂ ਉਪਰਾਲੇ ਜ਼ਰੂਰ ਕਰ ਸਕਦੇ ਹਾਂ, ਜਿਵੇਂ ਕਿ ਉਪਰਾਲੇ ਅਸੀਂ ਕਰ ਰਹੇ ਹਾਂ, ਜਿਵੇਂ ਸ਼ਹਿਰ ਦੀਆਂ ਡਰੇਨਾਂ ਦੀ ਸਫਾਈ ਅਸੀਂ ਕਰਾ ਰਹੇ ਹਾਂ। ਐਮਐਲਏ ਸਾਹਿਬ ਦੇ ਬਹੁਤ ਸਖਤ ਆਦੇਸ਼ ਹੈ, ਉਹਨਾਂ ਨੇ ਵੀ ਅਹ, ਇਸ ਗੱਲ ਦਾ ਚਿੰਤਨ ਕੀਤਾ। ਹੁਣ ਮੈਨੂੰ ਐਮਐਲਏ ਸਾਹਿਬ ਦਾ ਵੀ ਫੋਨ ਆਇਆ ਵੀ ਪਾਣੀ ਖੜਾ ਹੈਗਾ ਉਹਦੇ ਵਿੱਚ, ਇਮੀਡੀਏਟ ਕਢਾਓ। ਉਹਦੇ ਵਿੱਚ ਥੋੜ੍ਹੀ ਜਿਹੀ ਲੈਪਸ ਰਹਿ ਜਾਂਦੀ ਹੈ ਕਿ ਜਦੋਂ ਕਿ ਇਹ ਪੁਲ ਬਣਿਆ ਸੀਗਾ, ਰੇਲਵੇ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਅਕਸਰ ਇਹ ਨਿਮਾਣ ਹੈ, ਨੀਵਾਂ ਥਾਂ ਹੈ, ਨੈਚੁਰਲੀ ਪਾਣੀ ਉੱਚਿਓਂ ਨੀਵੇਂ ਨੂੰ ਆਉਣਾ ਹੈ ਨਾ। ਉਦੋਂ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਬਾਰ-ਬਾਰ ਪ੍ਰੋਬਲਮ ਆਉਂਦੀ ਹੈ। ਬਾਕੀ ਐਮਐਲਏ ਸਾਹਿਬ ਨੇ ਇਹ ਪਹਿਲਾਂ ਡਿਸਕਸ ਇੱਕ ਦਿਨ ਹੋਇਆ ਸੀਗਾ ਵੀ ਇਹਦੇ ਵਾਸਤੇ ਕੋਈ ਪੱਕਾ ਪ੍ਰਬੰਧ ਕੀ ਕਰੋ। ਅਸੀਂ ਉਹਦਾ ਪੱਕਾ ਪ੍ਰਬੰਧ ਵੈਸੇ ਕਰ ਵੀ ਲਿਆ ਹੈ, ਅਸੀਂ ਮਤਾ ਪਾਸ ਕਰ ਦਿੱਤਾ ਹੈ ਹਾਊਸ ਵਿੱਚ, ਤੇ ਉਹਦੇ ਵਿੱਚ ਅਸੀਂ ਹੁਣ ਉਹਦੇ ਜੋ ਵੀ ਅੰਦਰ ਲਾਉਣੇ ਹੈਗੇ ਆ ਸਿਸਟਮ, ਉਹ ਅਪਲਾਈ ਕਰਾਂਗੇ ਤਾਂ ਕਿ ਪਾਣੀ ਜਿਹੜਾ ਹੈਗਾ ਜਦੋਂ ਬਾਰਿਸ਼ ਸ਼ੁਰੂ ਹੋਵੇ ਤੇ ਉਹ ਜਿਹੜੀਆਂ ਮੋਟਰਾਂ ਹੈਗੀਆਂ ਪੈਰਲਲ ਸਟਾਰਟ ਹੋ ਜਾਣ ਤੇ ਪਾਣੀ ਇਕੱਠਾ ਨਾ ਹੋਵੇ, ਹਨਾ। ਉਹ ਅਸੀਂ ਉਪਰਾਲਾ ਕਰ ਰਹੇ ਹਾਂ, ਉਹ ਥੋੜੇ ਸਮੇਂ ਤੋਂ ਬਾਅਦ ਅਸੀਂ ਉਹ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ। ਬਾਕੀ ਜਿਵੇਂ ਅੱਜ ਦੀ ਪਾਣੀ ਦੀ ਸਮੱਸਿਆ ਹੈਗੀ ਹੈ, ਜਿੱਥੇ ਜਿੱਥੇ ਵੀ ਜ਼ਿਆਦਾ ਲੋਡ ਡਾਊਨਫਾਲ ਏਰੀਆ ਹੈਗਾ, ਜਿਵੇਂ ਪੁਲ ਦਾ ਹੈਗਾ, ਅਸੀਂ ਮੈਂ ਈਓ ਸਾਹਿਬ ਨਾਲ ਗੱਲ ਕੀਤੀ ਹੈ। ਈਓ ਸਾਹਿਬ ਨੇ ਮੈਂ ਕਿਹਾ ਵੀ ਤੁਸੀਂ ਫਾਇਰ ਬ੍ਰਿਗੇਡ ਨੂੰ ਆਦੇਸ਼ ਕਰੋ, ਉਹਨਾਂ ਨੇ ਉਹਨਾਂ ਨੂੰ ਆਦੇਸ਼ ਕਰ ਦਿੱਤੇ। ਮੈਂ ਆਪਣੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਸਾਡੇ ਕਰਮਚਾਰੀ ਆ, ਉਹਨਾਂ ਨੂੰ ਵੀ ਮੈਂ ਕਿਹਾ ਹੈਗੀ ਹੈ ਸ਼ਾਮ ਤੱਕ ਸਾਰਾ ਕੱਢ ਦਾਂਗੇ।
ਇਹ ਅਕਸਰ ਹਰ ਵਾਰ ਜਦੋਂ ਪਾਣੀ ਜਮ੍ਹਾਂ ਹੁੰਦਾ ਹੈ, ਕਮੇਟੀ ਵੱਲੋਂ, ਮਤਲਬ ਤੁਹਾਡੇ ਕਰਮਚਾਰੀ ਵੱਲੋਂ ਇਹੀ ਕਿਹਾ ਜਾਂਦਾ ਵੀ ਇਹ ਰੇਲਵੇ ਦੇ ਅੰਡਰ ਹੈ, ਤੇ ਉਹ ਪਾਣੀ ਕਢਾਉਣ ਦੀ ਜ਼ਿੰਮੇਵਾਰੀ ਵੀ ਰੇਲਵੇ ਦੀ ਹੈ।
ਹਾਂ ਬਿਲਕੁਲ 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 ਉਹਨਾਂ ਦੀ ਹੈਗੀ ਹੈ, ਪਰ ਕੀ ਹੁੰਦਾ ਵੀ ਦੇਖੋ, ਅਸੀਂ ਇੱਕ ਇਨਸਾਨ ਵੀ ਹਾਂ, ਠੀਕ ਹੈ ਨਾ? ਜ਼ਿੰਮੇਵਾਰੀਆਂ ਠੀਕ ਹੈ ਗਵਰਨਮੈਂਟ ਦੀਆਂ, ਵੱਖ-ਵੱਖ ਡਿਪਾਰਟਮੈਂਟ ਦੀਆਂ ਵੱਖ-ਵੱਖ ਜ਼ਿੰਮੇਵਾਰੀਆਂ ਹੁੰਦੀਆਂ, ਪਰ ਅਸੀਂ ਸ਼ਹਿਰ ਲਈ ਕੰਮ ਕਰਦੇ ਹਾਂ। ਸ਼ਹਿਰ ਦੇ ਵਿੱਚ ਕੋਈ ਚੀਜ਼ ਹੁੰਦੀ ਹੈ, ਅਸੀਂ ਕਈ ਵਾਰੀ ਆਪਣੀ ਜ਼ਿੰਮੇਵਾਰੀ ਤੋਂ ਪਾਸੇ ਜਾ ਕੇ ਵੀ ਕੰਮ ਕਰਾਉਂਦੇ ਹਾਂ, ਕਿਉਂਕਿ ਜੋ ਇਨਸਾਨ ਦੇ ਫਰਜ਼ ਹੈ, ਜੇ ਮੰਨ ਲਓ ਮੈਂ ਲੰਘਣਾ ਉੱਥੋਂ ਦੀ ਤੇ ਮੈਨੂੰ ਵੀ ਤਾਂ ਪ੍ਰੋਬਲਮ ਆਉਣੀ ਹੈ। ਫਿਰ ਮੈਂ ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀਆਂ ਪ੍ਰੋਬਲਮ ਸਾਨੂੰ ਆ ਰਹੀ ਹੈ, ਫਿਰ ਉਹ ਦੂਜੇ ਮਹਿਕਮੇ ਦਾ ਕੰਮ ਤਾਂ ਹੈਗਾ, ਪਰ ਉਹਨੂੰ ਕਰਨਾ ਉਹਨਾਂ ਨੇ ਨਹੀਂ ਕੀਤਾ। ਪਰ ਹੁਣ ਅਸੀਂ ਇੱਕ ਸਮਾਜ ਦੇ ਵਿੱਚ ਸਰਵਿਸ ਕਰਦੇ ਹਾਂ, ਸਮਾਜ ਵਿੱਚ ਕੰਮ ਕਰਦੇ ਹਾਂ, ਚਿੰਤਨ ਸਾਡਾ ਇਹੀ ਹੁੰਦਾ ਵੀ ਜੇ ਕਿਸੇ ਮਹਿਕਮੇ ਦਾ ਵੀ ਕੰਮ ਹੈਗਾ ਤੇ ਉਹਨੂੰ ਨਾ ਉਸ ਵੇਲੇ ਕੀਤਾ ਜਾਵੇ, ਅਸੀਂ ਆਪ ਐਫਰਟ ਲਾ ਕੇ ਉਹ ਕੰਮ ਕਰ ਲਈਏ। ਬਾਕੀ ਸੜਕਾਂ ਤੇ ਜੋ ਪਾਣੀ ਜਮ੍ਹਾਂ ਹੈਗਾ, ਉਹਦੇ ਵਿੱਚ ਦੋ ਚੀਜ਼ਾਂ ਹੈਗੀਆਂ। ਇੱਕ ਤਾਂ ਹੁਣ ਜਿਹੜਾ ਸਿਸਟਮ ਸੀਵਰੇਜ ਬੋਰਡ ਦਾ ਸਾਡਾ, ਉਹ ਸਾਰਾ ਸੀਵਰੇਜ ਬੋਰਡ ਚਲਾ ਰਿਹਾ, ਠੀਕ ਹੈ ਨਾ ਜੀ? ਉਹ ਕਈ ਵਾਰੀ ਇਹ ਨਾ ਹੋਵੇ ਕਿ ਮੈਂ ਉੱਥੇ ਬੰਦੇ ਭੇਜਿਆ ਦੇਖਣ ਵਾਸਤੇ ਵੀ ਕਿਤੇ ਜਨਸੈਟ ਚੱਲ ਰਿਹਾ, ਕਿ ਇੰਜਨ ਚੱਲ ਰਿਹਾ, ਕਿ ਪਾਣੀ ਉਹ ਇਹ ਤਾਂ ਨਹੀਂ ਕਿਤੇ ਇੰਜਨ ਬੰਦ ਹੋਣ ਦਾ ਲਾਈਟ ਦੀ ਕੋਈ ਪ੍ਰੋਬਲਮ ਹੋਵੇ ਜਿਸ ਕਰਕੇ ਉਹ ਸੱਕ ਨਹੀਂ ਕਰ ਪਾ ਰਹੇ। ਇਹ ਵੀ ਮੈਂ ਬੰਦੇ ਭੇਜਿਆ, ਦੇਖਦੇ ਆ, ਪਾਣੀ ਇਹ ਵੀ ਸ਼ਾਮ ਤੱਕ ਨਿਕਲ ਜਾਣਾ, ਸਾਰਾ ਪਾਣੀ ਹੋ ਜਾਣਾ, ਪਰ ਥੋੜਾ ਸਮਾਂ ਲੱਗ ਜਾਣਾ। ਅਸੀਂ ਡੈਫੀਨਿਟ ਕਰ ਰਹੇ ਹਾਂ। ਮੈਂ ਦੱਸਿਆ ਤਾਂ ਹੈ ਵੀ ਐਮਐਲਏ ਸਾਹਿਬ ਨਾਲ ਮੇਰੀ ਮਹੀਨਾ ਪਹਿਲਾਂ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਵੀ ਪੱਕਾ ਇੰਤਜ਼ਾਮ ਕਰੋ। ਉਹ ਪੱਕਾ ਅਸੀਂ ਇੰਤਜ਼ਾਮ ਕਰ ਲਿਆ, ਅਸੀਂ ਮਤਾ ਪਾਸ ਹੈ, ਜਲਦੀ ਹੀ ਅਸੀਂ ਉਹਦਾ ਟੈਂਡਰ ਜਾਂ ਕੋਟੇਸ਼ਨ ਲੈ ਕੇ ਨਾ ਅਸੀਂ ਪੱਕਾ ਹੀ ਪਰਮਾਨੈਂਟ ਹੱਲ ਕਰਾਂਗੇ, ਤਾਂ ਕਿ ਸਾਨੂੰ ਇਹ ਜਿਹੜੀ ਸਮੱਸਿਆ ਆਉਂਦੀ ਹੈ ਇਹ ਨਾ ਆਵੇ ਅੱਗੇ।